fatehgarhsahib ਦੇ ਪਿੰਡ ਲੋਹਾਰ ਮਾਜਰਾ ਦੇ ਹਰਪਾਲ ਸਿੰਘ ਨੂੰ ਅਣਪਛਾਤੇ ਲੋਕਾਂ ਦੇ ਵੱਲੋਂ ਡਿਜੀਟਲ ਗ੍ਰਿਫਤਾਰੀ ਧਮਕੀ ਦੇਣ ਅਤੇ ਕਥਿਤ ਤੌਰ ਤੇ 30 ਲੱਖ ਰੁਪਏ ਠੱਗੀ ਮਾਰਨ ਦੇ ਦੋਸ਼ ਹਨ। ਉਸ ਦੀ ਪਹਿਚਾਣ ਮਨਿੰਦਰ ਸਿੰਘ ਦੇ ਵਜੋਂ ਹੋ ਗਈ ਹੈ, ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈ ਅਤੇ ਧੋਖਾਧੜੀ ਦੇ ਦੋਸ਼ਾਂ ਦੇ ਵਿੱਚ ਅੰਬਾਲਾ ਜੇਲ੍ਹ ਵਿੱਚ ਬੰਦ ਸੀ। Cyber crime police inspector Sandeep Singh ਦੱਸਿਆ ਕਿ ਉਕਤ ਵਿਅਕਤੀ ਦੀ ਸ਼ਿਕਾਇਤ ਤੇ ਪੁਲਿਸ ਨੇ 10 ਅਪ੍ਰੈਲ 2025 ਨੂੰ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ, ਜਿਸ ਤੋਂ ਬਾਅਦ ਤਕਨੀਕੀ ਜਾਂਚ ਵਿੱਚ ਮਨਿੰਦਰ ਸਿੰਘ ਅਤੇ ਦੋ ਹੋਰ ਨੂੰ ਨਾਮਜ਼ਦ ਕੀਤਾ ਗਿਆ ਸੀ। ਦੱਸਿਆ ਗਿਆ ਹੈ ਕਿ ਜਾਂਚ ਦੇ ਦੌਰਾਨ ਇਹ ਪਾਇਆ ਗਿਆ ਕਿ ਜਿਸ ਖਾਤੇ ਵਿੱਚ ਧੋਖਾਧੜੀ ਕੀਤੀ ਗਈ ਸੀ, ਉਸ ਵਿੱਚ 3,93,570 ਮਨਿੰਦਰ ਦੇ ਖਾਤੇ ਵਿੱਚ ਟ੍ਰਾਂਸਫਰ ਕੀਤੇ ਗਏ, ਜਿਸ ਦੇ ਆਧਾਰ ਤੇ ਪੁਲਿਸ ਨੇ ਮਨਿੰਦਰ ਨੂੰ ਗ੍ਰਿਫਤਾਰ ਕਰ ਲਿਆ ਹੈ। ਇੱਥੇ ਇਹ ਵੀ ਦੱਸਿਆ ਗਿਆ ਹੈ ਕਿ ਪੁਲਿਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਤੇ ਮਾਮਲੇ 'ਚ ਨਾਮਜ਼ਦ ਦੋ ਹੋਰ ਵਿਅਕਤੀ ਦੀ ਭਾਲ ਜਾਰੀ ਹੈ।
ਸਾਈਬਰ ਕ੍ਰਾਈਮ fatehgarhsahib ਵਿਖੇ FIR number 5 ਮਿਤੀ 10/4/25, ਜੋ ਕਿ ਕੰਪਲੇਨੈਂਟ ਹਰਪਾਲ ਸਿੰਘ ਨਾਲ ਡਿਜੀਟਲ ਅਰੈਸਟ ਦਾ ਡਰਾਵਾ ਦੇ ਕੇ ਜੋ 30 ਲੱਖ ਦਾ ਫਰਾਡ ਹੋਇਆ ਸੀਗਾ, ਉਹਦੇ ਸੰਬੰਧ 'ਚ ਰਜਿਸਟਰ ਹੋਇਆ ਸੀਗਾ, ਜਿਹਦੇ ਵਿੱਚ ਅਸੀਂ ਪਹਿਲਾਂ ਹੀ ਮਨਿੰਦਰ ਸਿੰਘ, ਜੋ ਕਿ ਵੈਸਟ ਦਿੱਲੀ ਦਾ, ਉਹਨੂੰ ਅਰੈਸਟ ਕੀਤਾ ਸੀਗਾ ਤੇ ਉਹਦੇ ਅਸੀਂ ਫਰਦਰ ਇਨਵੈਸਟੀਗੇਸ਼ਨ ਤੇ ਫਾਈਨੈਂਸ਼ੀਅਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਤੇ ਉਹਦੀ ਪੁੱਛਗਿੱਛ ਤੋਂ ਬਾਅਦ ਅਸੀਂ ਦੋ ਬੰਦੇ ਹੋਰ ਨੋਮੀਨੇਟ ਕੀਤੇ ਹੈ, ਜੋ ਕਿ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਅੰਬਾਲਾ ਜੇਲ੍ਹ ਤੋਂ ਲੈ ਕੇ ਆਏ ਸੀਗੇ, ਜਿਨ੍ਹਾਂ ਦੇ ਨਾਮ ਸੀਗੇ ਨਵੀਨ ਸ਼ਰਮਾ ਅਤੇ ਅਨਿਲ। ਤੇ ਅਸੀਂ ਜਿਹੜੇ ਦੋਨਾਂ ਦੀ ਪ੍ਰੋਡਕਸ਼ਨ ਤੇ ਲੈ ਕੇ 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਲਿੱਤਾ ਸੀਗਾ, ਜਿਹਦੇ ਵਿੱਚ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਹੈ। ਹਾਂਜੀ।
ਇਹਨਾਂ ਦੀ ਕੀ ਇਨਵੋਲਵਮੈਂਟ ਸੀ ਵਿੱਚ ਜੀ?
ਹਾਂਜੀ, ਜੋ ਅਨਿਲ ਸੀਗਾ, ਉਹ ਜਿਹੜਾ ਮਨਿੰਦਰ ਸਿੰਘ ਦਾ ਖਾਤਾ ਖੁਲਾਇਆ ਸੀਗਾ, ਉਹ ਨਵੀਨ ਨੇ ਖੁਲਾਇਆ ਸੀਗਾ ਤੇ ਅਨਿਲ ਜਿਹੜਾ ਸੀਗਾ, ਉਹ ਖਾਤੇ ਦੇ ਵਿੱਚੋਂ ਜਿਹੜਾ ਪੈਸਾ ਵਿਡਰਾਅਲ ਸੀ ਫਰਾਡੂਲੈਂਟ, ਉਹਦੇ 'ਚ ਹੈਲਪ ਕਰਦਾ ਸੀਗਾ, ਮਤਲਬ ਫਰਾਡ ਮਨੀ ਨੂੰ ਕਢਾਉਣ ਲਈ।
ਹੋਰ ਕਿੰਨੇ ਕੁ ਬੰਦੇ ਇਨਵੋਲਵ ਨੇ ਵਿੱਚ ਇਹਦੇ?
ਇਸ ਕੇਸ 'ਚ ਹਜੇ ਤੱਕ ਜਿਹੜੇ ਹੈਗੇ ਆ ਪੰਜ ਬੰਦੇ ਜਿਹੜੇ ਹੈਗੇ ਅਸੀਂ ਨੋਮੀਨੇਟ ਕਰ ਚੁੱਕੇ ਹਾਂ। ਬਾਕੀ ਜਿਹੜੀ ਹੈਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹੋਰ ਜਿਹੜੇ ਅੱਗੇ ਜਿਹੜੇ ਹੈਗੇ ਲੀਡ ਸਾਨੂੰ ਮਿਲੀਆਂ, ਉਹਦੇ 'ਚ ਅਸੀਂ ਹੋਰ ਵੀ ਜਿਹੜੇ ਹੈਗੇ ਆ ਅਕਿਊਜ਼ ਜਿਹੜੇ ਆ ਉਹਦੇ 'ਚ ਨੋਮੀਨੇਟ ਕਰਾਂਗੇ।
ਜਿਹੜੇ ਗ੍ਰਿਫਤਾਰ ਕੀਤੇ ਨੇ, ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਵਿੱਚ?
ਹਾਂਜੀ, ਇਹਦੇ 'ਚ ਸਾਨੂੰ ਪਤਾ ਲੱਗਿਆ ਵੀ ਨਵੀਨ ਸ਼ਰਮਾ ਜਿਹੜਾ ਹੈਗਾ, ਉਹਦੇ 'ਤੇ ਵੀ ਇੱਕ ਪਹਿਲਾਂ ਜਿਹੜਾ ਮੁਕੱਦਮਾ ਦਰਜ ਹੈਗਾ, ਜੋ ਕਿ ਅੰਬਾਲਾ ਜੇਲ੍ਹ ਦੇ ਵਿੱਚ ਪਹਿਲਾਂ ਹੀ ਸੀਗਾ। ਅੰਬਾਲਾ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਹੋਇਆ। ਸੈਕਿੰਡ ਜਿਹੜਾ ਨਵੀਨ ਸ਼ਰਮਾ ਹੈਗਾ, ਅਨਿਲ ਸ਼ਰਮਾ ਸੌਰੀ, ਉਹਦੇ 'ਤੇ ਜਿਹੜੇ ਦਿੱਲੀ ਪੁਲਿਸ ਅਤੇ ਅੰਬਾਲਾ ਜਿਹੜਾ ਪੁਲਿਸ, ਉਹਨਾਂ ਵੱਲੋਂ ਜਿਹੜੇ ਦੋ ਮੁਕੱਦਮੇ ਦਰਜ ਰਜਿਸਟਰ ਹੋ ਚੁੱਕੇ ਨੇ।
ਕੋਈ ਰਿਕਵਰੀ ਵਗੈਰਾ ਵੀ ਹੋਈ ਹੈ?
ਹਾਂਜੀ, ਜਿਹੜਾ ਅਨਿਲ ਹੈਗਾ, ਇਹ ਤੋਂ ਅਸੀਂ ਜਿਹੜੀ ਪਾਸਬੁੱਕ ਹੈਗੀ ਹੈ, ਜੋ ਕਿ ਮਨਿੰਦਰ ਦੇ ਨਾਮ 'ਤੇ ਸੀ, ਉਹ ਇਹ ਤੋਂ ਅਸੀਂ ਹੁਣ ਰਿਕਵਰ ਕਰਕੇ ਲੈ ਕੇ ਆਂਦੀ ਹੈ। ਹਾਂਜੀ, ਜੇਕਰ ਕਿਸੇ ਨਾਲ ਵੀ ਠੱਗੀ ਜਾਂ ਉਸ ਨੂੰ ਲੱਗਦਾ ਵੀ ਮੇਰੇ ਨਾਲ ਠੱਗੀ ਵਾਲੀ ਕਾਲ ਆਈ ਹੈ, ਕੋਈ ਫਰਾਡ ਕਾਲ ਆਈ ਹੈ, ਤਾਂ ਉਸ ਨੂੰ ਚਾਹੀਦਾ ਵੀ ਉਹ ਸਭ ਤੋਂ ਪਹਿਲਾਂ 1930 ਦੇ ਉੱਤੇ ਕਾਲ ਕਰਕੇ, ਇੱਕ ਪੋਰਟਲ ਬਣਿਆ ਹੋਇਆ, ਉਹਦੇ 'ਚ ਕੰਪਲੇਂਟ ਦੇਵੇ ਤੇ ਕੰਪਲੇਂਟ ਨਾਲ ਜੋ ਵੀ ਖਾਤੇ ਦੀ ਉਹਦਾ ਟ੍ਰਾਂਸਫਰ ਹੋ ਗਿਆ ਫਰਾਡ ਅਮਾਊਂਟ, ਉਹ ਨਾਲ ਦੀ ਨਾਲ ਜਿਹੜਾ ਫਰੀਜ਼ ਹੋ ਜਾਂਦਾ, ਜੋ ਕਿ ਬਾਅਦ ਵਿੱਚ ਅਸੀਂ ਰਿਕਵਰ ਕਰਵਾ ਸਕਦੇ ਹਾਂ।
fatehgarhsahib ਦੇ ਪਿੰਡ ਲੋਹਾਰ ਮਾਜਰਾ ਦੇ ਹਰਪਾਲ ਸਿੰਘ ਨੂੰ ਅਣਪਛਾਤੇ ਲੋਕਾਂ ਦੇ ਵੱਲੋਂ ਡਿਜੀਟਲ ਗ੍ਰਿਫਤਾਰੀ ਧਮਕੀ ਦੇਣ ਅਤੇ ਕਥਿਤ ਤੌਰ ਤੇ 30 ਲੱਖ ਰੁਪਏ ਠੱਗੀ ਮਾਰਨ ਦੇ ਦੋਸ਼ ਹਨ। ਉਸ ਦੀ ਪਹਿਚਾਣ ਮਨਿੰਦਰ ਸਿੰਘ ਦੇ ਵਜੋਂ ਹੋ ਗਈ ਹੈ, ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈ ਅਤੇ ਧੋਖਾਧੜੀ ਦੇ ਦੋਸ਼ਾਂ ਦੇ ਵਿੱਚ ਅੰਬਾਲਾ ਜੇਲ੍ਹ ਵਿੱਚ ਬੰਦ ਸੀ। Cyber crime police inspector Sandeep Singh ਦੱਸਿਆ ਕਿ ਉਕਤ ਵਿਅਕਤੀ ਦੀ ਸ਼ਿਕਾਇਤ ਤੇ ਪੁਲਿਸ ਨੇ 10 ਅਪ੍ਰੈਲ 2025 ਨੂੰ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ, ਜਿਸ ਤੋਂ ਬਾਅਦ ਤਕਨੀਕੀ ਜਾਂਚ ਵਿੱਚ ਮਨਿੰਦਰ ਸਿੰਘ ਅਤੇ ਦੋ ਹੋਰ ਨੂੰ ਨਾਮਜ਼ਦ ਕੀਤਾ ਗਿਆ ਸੀ। ਦੱਸਿਆ ਗਿਆ ਹੈ ਕਿ ਜਾਂਚ ਦੇ ਦੌਰਾਨ ਇਹ ਪਾਇਆ ਗਿਆ ਕਿ ਜਿਸ ਖਾਤੇ ਵਿੱਚ ਧੋਖਾਧੜੀ ਕੀਤੀ ਗਈ ਸੀ, ਉਸ ਵਿੱਚ 3,93,570 ਮਨਿੰਦਰ ਦੇ ਖਾਤੇ ਵਿੱਚ ਟ੍ਰਾਂਸਫਰ ਕੀਤੇ ਗਏ, ਜਿਸ ਦੇ ਆਧਾਰ ਤੇ ਪੁਲਿਸ ਨੇ ਮਨਿੰਦਰ ਨੂੰ ਗ੍ਰਿਫਤਾਰ ਕਰ ਲਿਆ ਹੈ। ਇੱਥੇ ਇਹ ਵੀ ਦੱਸਿਆ ਗਿਆ ਹੈ ਕਿ ਪੁਲਿਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਤੇ ਮਾਮਲੇ 'ਚ ਨਾਮਜ਼ਦ ਦੋ ਹੋਰ ਵਿਅਕਤੀ ਦੀ ਭਾਲ ਜਾਰੀ ਹੈ।
ਸਾਈਬਰ ਕ੍ਰਾਈਮ fatehgarhsahib ਵਿਖੇ FIR number 5 ਮਿਤੀ 10/4/25, ਜੋ ਕਿ ਕੰਪਲੇਨੈਂਟ ਹਰਪਾਲ ਸਿੰਘ ਨਾਲ ਡਿਜੀਟਲ ਅਰੈਸਟ ਦਾ ਡਰਾਵਾ ਦੇ ਕੇ ਜੋ 30 ਲੱਖ ਦਾ ਫਰਾਡ ਹੋਇਆ ਸੀਗਾ, ਉਹਦੇ ਸੰਬੰਧ 'ਚ ਰਜਿਸਟਰ ਹੋਇਆ ਸੀਗਾ, ਜਿਹਦੇ ਵਿੱਚ ਅਸੀਂ ਪਹਿਲਾਂ ਹੀ ਮਨਿੰਦਰ ਸਿੰਘ, ਜੋ ਕਿ ਵੈਸਟ ਦਿੱਲੀ ਦਾ, ਉਹਨੂੰ ਅਰੈਸਟ ਕੀਤਾ ਸੀਗਾ ਤੇ ਉਹਦੇ ਅਸੀਂ ਫਰਦਰ ਇਨਵੈਸਟੀਗੇਸ਼ਨ ਤੇ ਫਾਈਨੈਂਸ਼ੀਅਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਤੇ ਉਹਦੀ ਪੁੱਛਗਿੱਛ ਤੋਂ ਬਾਅਦ ਅਸੀਂ ਦੋ ਬੰਦੇ ਹੋਰ ਨੋਮੀਨੇਟ ਕੀਤੇ ਹੈ, ਜੋ ਕਿ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਅੰਬਾਲਾ ਜੇਲ੍ਹ ਤੋਂ ਲੈ ਕੇ ਆਏ ਸੀਗੇ, ਜਿਨ੍ਹਾਂ ਦੇ ਨਾਮ ਸੀਗੇ ਨਵੀਨ ਸ਼ਰਮਾ ਅਤੇ ਅਨਿਲ। ਤੇ ਅਸੀਂ ਜਿਹੜੇ ਦੋਨਾਂ ਦੀ ਪ੍ਰੋਡਕਸ਼ਨ ਤੇ ਲੈ ਕੇ 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਲਿੱਤਾ ਸੀਗਾ, ਜਿਹਦੇ ਵਿੱਚ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਹੈ। ਹਾਂਜੀ।
ਇਹਨਾਂ ਦੀ ਕੀ ਇਨਵੋਲਵਮੈਂਟ ਸੀ ਵਿੱਚ ਜੀ?
ਹਾਂਜੀ, ਜੋ ਅਨਿਲ ਸੀਗਾ, ਉਹ ਜਿਹੜਾ ਮਨਿੰਦਰ ਸਿੰਘ ਦਾ ਖਾਤਾ ਖੁਲਾਇਆ ਸੀਗਾ, ਉਹ ਨਵੀਨ ਨੇ ਖੁਲਾਇਆ ਸੀਗਾ ਤੇ ਅਨਿਲ ਜਿਹੜਾ ਸੀਗਾ, ਉਹ ਖਾਤੇ ਦੇ ਵਿੱਚੋਂ ਜਿਹੜਾ ਪੈਸਾ ਵਿਡਰਾਅਲ ਸੀ ਫਰਾਡੂਲੈਂਟ, ਉਹਦੇ ਵਿੱਚ ਹੈਲਪ ਕਰਦਾ ਸੀਗਾ ਫਰਾਡ ਮਨੀ ਨੂੰ ਕਢਾਉਣ ਲਈ।
ਹੋਰ ਕਿੰਨੇ ਕੁ ਬੰਦੇ ਇਨਵੋਲਵ ਨੇ ਵਿੱਚ ਇਹਦੇ?
ਇਸ ਕੇਸ 'ਚ ਹਜੇ ਤੱਕ ਜਿਹੜੇ ਹੈਗੇ ਆ ਪੰਜ ਬੰਦੇ ਜਿਹੜੇ ਹੈਗੇ ਅਸੀਂ ਨੋਮੀਨੇਟ ਕਰ ਚੁੱਕੇ ਹਾਂ। ਬਾਕੀ ਜਿਹੜੀ ਹੈਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹੋਰ ਜਿਹੜੇ ਅੱਗੇ ਜਿਹੜੇ ਹੈਗੇ ਲੀਡ ਸਾਨੂੰ ਮਿਲੀ ਹੈ, ਉਹਦੇ 'ਚ ਅਸੀਂ ਹੋਰ ਵੀ ਜਿਹੜੇ ਹੈਗੇ ਆ ਅਕਿਊਜ਼ ਜਿਹੜੇ ਆ ਉਹਦੇ 'ਚ ਨੋਮੀਨੇਟ ਕਰਾਂਗੇ।
ਜਿਹੜੇ ਗ੍ਰਿਫਤਾਰ ਕੀਤੇ ਨੇ, ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਵਿੱਚ?
ਹਾਂਜੀ, ਇਹਦੇ 'ਚ ਸਾਨੂੰ ਪਤਾ ਲੱਗਿਆ ਵੀ ਨਵੀਨ ਸ਼ਰਮਾ ਜਿਹੜਾ ਹੈਗਾ, ਉਹਦੇ 'ਤੇ ਵੀ ਇੱਕ ਪਹਿਲਾਂ ਜਿਹੜਾ ਮੁਕੱਦਮਾ ਦਰਜ ਹੈਗਾ, ਜੋ ਕਿ ਅੰਬਾਲਾ ਜੇਲ੍ਹ ਦੇ ਵਿੱਚ ਪਹਿਲਾਂ ਹੀ ਸੀਗਾ। ਅੰਬਾਲਾ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਹੋਇਆ। ਸੈਕਿੰਡ ਜਿਹੜਾ ਨਵੀਨ ਸ਼ਰਮਾ ਹੈਗਾ, ਅਨਿਲ ਸ਼ਰਮਾ ਸੌਰੀ, ਉਹਦੇ 'ਤੇ ਜਿਹੜੇ ਦਿੱਲੀ ਪੁਲਿਸ ਅਤੇ ਅੰਬਾਲਾ ਜਿਹੜਾ ਪੁਲਿਸ, ਉਹਨਾਂ ਵੱਲੋਂ ਜਿਹੜੇ ਦੋ ਮੁਕੱਦਮੇ ਦਰਜ ਰਜਿਸਟਰ ਹੋ ਚੁੱਕੇ ਨੇ।
ਕੋਈ ਰਿਕਵਰੀ ਵਗੈਰਾ ਵੀ ਹੋਈ ਹੈ?
ਹਾਂਜੀ, ਜਿਹੜਾ ਅਨਿਲ ਹੈਗਾ, ਇਹ ਤੋਂ ਅਸੀਂ ਜਿਹੜੀ ਪਾਸਬੁੱਕ ਹੈਗੀ ਹੈ, ਜੋ ਕਿ ਮਨਿੰਦਰ ਦੇ ਨਾਮ ਤੇ ਸੀ, ਉਹ ਇਹ ਤੋਂ ਅਸੀਂ ਹੁਣ ਰਿਕਵਰ ਕਰਕੇ ਲੈ ਕੇ ਆਂਦੀ ਹੈ। ਹਾਂਜੀ, ਜੇਕਰ ਕਿਸੇ ਨਾਲ ਵੀ ਠੱਗੀ ਜਾਂ ਉਸ ਨੂੰ ਲੱਗਦਾ ਵੀ ਮੇਰੇ ਨਾਲ ਠੱਗੀ ਵਾਲੀ ਕਾਲ ਆਈ ਹੈ, ਕੋਈ ਫਰਾਡ ਕਾਲ ਆਈ ਹੈ, ਤਾਂ ਉਸ ਨੂੰ ਚਾਹੀਦਾ ਵੀ ਉਹ ਸਭ ਤੋਂ ਪਹਿਲਾਂ 1930 ਦੇ ਉੱਤੇ ਕਾਲ ਕਰਕੇ, ਇੱਕ ਪੋਰਟਲ ਬਣਿਆ ਹੋਇਆ, ਉਹਦੇ 'ਚ ਕੰਪਲੇਂਟ ਦੇਵੇ ਤੇ ਕੰਪਲੇਂਟ ਨਾਲ ਜੋ ਵੀ ਖਾਤੇ ਦੀ ਉਹਦਾ ਟ੍ਰਾਂਸਫਰ ਹੋ ਗਿਆ ਫਰਾਡ ਅਮਾਊਂਟ, ਉਹ ਨਾਲ ਦੀ ਨਾਲ ਜਿਹੜਾ ਫਰੀਜ਼ ਹੋ ਜਾਂਦਾ, ਜੋ ਕਿ ਬਾਅਦ ਵਿੱਚ ਅਸੀਂ ਰਿਕਵਰ ਕਰਵਾ ਸਕਦੇ ਹਾਂ।